ਕੀ ਕਹਿੰਦਾ ਆਗਮ?
ਜਵਾਕ ਥੱਕੇ ਪਏ ਆ।
ਜਵਾਕ ਤਾਂ ਵਿਚਾਰੇ ਥੱਕੇ ਹੀ ਆ, ਉਹੀ ਤਾਂ ਗੱਲ। ਆਗਮ ਤਾਂ
ਬਾਹਲਾ ਸਫ਼ਰ ਜਿਹਾ ਹੋਰ ਹੀ ਪੁੱਠਾ ਜਿਹਾ ਪੈ ਜਾਂਦਾ ਇੱਥੇ ਤੁਹਾਡੇ ਦਾ।
ਏ ਦਿੱਲੀ ਨਾਲੋਂ ਤੇ ਜਹਾਜ਼ ਨਾਲੋਂ, ਦੋਨਾਂ ਥਾਵਾਂ ਨਾਲੋਂ ਹੀ ਇਹ ਜ਼ਿਆਦਾ ਲੱਗਦਾ ਜਿਹਾ ਵੱਡਾ।
ਆਹੋ, ਇੰਨਾ ਜ਼ਿਆਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਆ ਗਏ ਜੀ ਅੱਜ ਆਪਾਂ ਫੇਰ ਉਧਰਲੇ ਘਰੇ, ਕਿਉਂਕਿ ਅੱਜ ਸ਼ਾਮ ਨੂੰ ਬੱਚਿਆਂ ਨੇ ਆਉਣਾ ਵਾ india ਤੋਂ, ਤੇ ਨਾਲ ਬੱਚਿਆਂ ਦੇ ਆਉਣਾ ਵਾ ਗੈਸਟ ਆਉਣੇ ਆਪਣੇ india ਤੋਂ। ਇੱਕ ਤਾਂ ਮੇਰੇ ਭਣੋਈਏ ਨੇ ਆਉਣਾ, ਭੈਣ ਦੇ ਹਸਬੈਂਡ ਨੇ, ਤੇ ਇੱਕ ਸਾਡੇ ਦੋਤੇ ਨੇ ਆਉਣਾ ਵਾ। ਤੇ ਹੁਣ ਬਸ ਇੱਧਰ ਆਪਾਂ ਵੈਸੇ ਤਾਂ ਲੱਗੇ ਪਏ ਆ ਉੱਦਣ ਦੇ, ਤੇ ਹੁਣ ਇੱਕ ਤਾਂ ਪੱਖਾ ਲੈ ਕੇ ਆਂਦਾ ਸੀਗਾ, ਪੱਖਾ ਜਾੜਨਾ ਵਾ, ਤੇ ਬਾਕੀ ਹੋਰ ਜਿਹੜਾ ਕੰਮ ਆ ਮਾੜਾ ਮੋਟਾ ਕਰਨ ਵਾਲਾ ਉਹ ਕਰਦੇ ਆ, ਕਿਉਂਕਿ ਸ਼ਾਮ ਨੂੰ 8:30 ਵਜੇ ਤੱਕ, 8 ਕੁ ਵਜੇ ਤੱਕ ਉਹ ਆ ਜਾਣਗੇ ਇੱਥੇ। ਤੇ ਅੱਜ ਮੈਂ ਸੁਬਾਹ ਤਾਂ ਗਈ ਸੀ ਕੰਮ 'ਤੇ, ਕੰਮ ਤੋਂ ਹੁਣ ਆ ਕੇ ਥੋੜ੍ਹਾ ਜਿਹਾ ਘਰੇ ਸਬਜ਼ੀ ਵਗੈਰਾ ਬਣਾ ਕੇ, ਇੱਕ ਤਾਂ ਸੁਬਾਹ ਬਣਾ ਗਈ ਸੀਗੀ ਦਾਲ ਅਤੇ ਸਬਜ਼ੀ ਭਿੰਡੀਆਂ ਦੀ ਹੁਣ ਬਣਾ ਕੇ ਆਈ ਹਾਂ। ਅਤੇ ਹੁਣ ਫਿਰ ਮੈਂ ਸ਼ਾਮ ਦੀ ਛੁੱਟੀ ਲਈ ਸੀ ਅਤੇ ਕੱਲ੍ਹ ਦੀ ਸੁਬਾਹ ਦੀ ਛੁੱਟੀ ਲਈ। ਹੁਣ ਇਹ ਲੱਗੇ ਪੱਖਾ ਝਾੜਨ ਅਤੇ ਮੈਂ ਕਰਦੀ ਹਾਂ ਚਲੋ ਓਨਾ ਚਿਰ ਹੋਰ ਕੋਈ ਕੰਮ।
ਉਹ ਬਾਲਕੋਨੀ ਭੇੜਨਾ ਸੀਗਾ ਨਾ ਬਾਹਰ। ਲੱਗੇ ਪੱਖਾ ਜੜਨ ਹੁਣ। ਆਪਣੇ ਤਾਂ ਐਤਕੀ ਗਰਮੀ ਗਰਮੀ ਪੱਖੇ ਨਹੀਂ ਲੋਟ ਆਏ ਨਾ। ਲਾਈਟ ਮੱਧਮ ਜੀ ਨੇ ਕਿਆ ਲੱਗਦਾ ਬੱਦਲ ਕਰਕੇ। ਆ ਵੀ ਚੁੱਕਣ ਵਾਲਾ ਬਾਲਕੋਨੀ ਦੇ ਵਿੱਚ ਵੀ। ਨਹੀਂ, ਬਾਹਰ ਤਾਂ ਬਾਹਲੀ ਸੋਹਣੀ ਹਵਾ ਆਉਂਦੀ ਹੈ। ਮੀਂਹ ਪੈਂਦਾ ਹਜੇ, ਕਣੀਆਂ ਆਈ ਜਾਂਦੀਆਂ।
ਹਜੇ ਇੱਧਰਲੇ ਕਮਰੇ ਦੇ ਬੈੱਡ ਆਉਣੇ ਆ। ਹਾਂਜੀ, ਇੱਕ ਗੱਲ ਹੋਰ ਆ, ਇੱਥੇ ਇਟਲੀ ਵਿੱਚ ਨਾ ਘਰ ਪੱਥਰ ਦੇ ਆ, ਤੇ ਜਿਵੇਂ ਕੈਨੇਡਾ ਅਮਰੀਕਾ ਵਿੱਚ ਲੱਕੜ ਦੇ ਆ, ਤੇ ਉੱਦਾਂ ਦੇ ਨੀਗੇ, ਤੇ ਇੱਥੇ ਸਾਰੇ ਘਰ ਪੱਥਰ ਦੇ ਆ। ਤੇ ਹੁਣ ਆਪਾਂ ਆਏ ਆ ਛੱਤ ਤੇ। ਵੈਸੇ ਤਾਂ ਮੀਂਹ ਪਈ ਜਾਂਦਾ ਬਾਹਰ ਬਹੁਤ ਜ਼ਿਆਦਾ ਆ। ਇੱਥੇ ਬਿਜਲੀ ਪੈਦਾ ਕਰਨ ਨੂੰ ਲੱਗਾ ਹੋਇਆ ਵਾ ਸਿਸਟਮ ਸੋਲਰ। ਦਰਵਾਜ਼ਾ ਥੋੜ੍ਹਾ ਜਿਹਾ ਮੈਂ ਕਦੇ ਖੋਲ੍ਹਿਆ ਨਹੀਂ ਨਾ, ਪਹਿਲੀ ਵਾਰੀ ਆਈ ਹਾਂ ਛੱਤ ਤੇ। ਹਾਂ, ਦੇਖੋ ਬਾਹਰ ਇੱਦਾਂ ਲੱਗੇ ਹੋਏ ਆ ਤੇ ਥੋੜ੍ਹੀ ਜਿਹੀ ਜਗ੍ਹਾ ਹੀ ਆ ਛੱਤ ਤੇ।
ਛੱਤ ਦੇ ਉੱਪਰ ਹੁਣ ਤਾਂ ਬਹੁਤ ਜ਼ਿਆਦਾ ਮੀਂਹ ਪਈ ਜਾਂਦਾ।
ਜਦੋਂ ਆਪਾਂ ਫੇਰ ਕਿਸੇ ਦਿਨ ਤੁਹਾਨੂੰ ਦਿਖਾਵਾਂਗੇ, ਕਿਉਂਕਿ ਹੁਣ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਸੀਗਾ।
ਘਰ ਬਹੁਤ ਖੁੱਲ੍ਹਾ ਵਾ।
ਉਹ ਹਵਾ ਨਾ ਉੱਥੇ ਘਰੇ ਤਾਂ ਮੀਂਹ ਪੈ ਗਿਆ, ਇੱਥੇ ਠੰਡਾ ਹੋ ਗਿਆ। ਚਲੋ, ਤੁਸੀਂ ਬਾਲਕੋਨੀ ਖੁੱਲ੍ਹੀ ਛੱਡੀ ਕਰਕੇ ਮਤਲਬ ਹਵਾ। ਇਹ ਸੱਚ ਅੱਜ ਕੱਲ੍ਹ ਪਲੰਬਰ ਲੱਗਾ ਕਰਕੇ ਤਾਂ ਸਮਾਨ ਜਿਹਾ ਖਿਲਰਿਆ ਪਿਆ ਨਾ,
ਹੂੰ।
ਕਿਉਂਕਿ ਕੱਲ੍ਹ ਤਾਂ ਝਾੜੂ ਪੋਚਾ ਸਾਰਾ ਕੀਤਾ ਸੀ।
ਆ ਇੱਥੇ ਰਹਿਣ ਦੇ ਸੋਫਾ ਨਾ।
ਸੋਫਾ ਇੱਧਰ ਹੀ ਕਿਹੜਾ ਰਹਿਣ ਦੀ, ਫਿਰ ਉਹ ਟੇਬਲ ਤੇ ਉੱਧਰਲੇ ਕਮਰੇ ਦਾ ਬੈੱਡ ਆ ਕੇ ਫਿਰ ਵੇਖਾਂਗੇ ਹਿਸਾਬ ਕਿਤਾਬ, ਕਿਉਂਕਿ ਇੱਥੇ ਟੇਬਲ ਛੋਟਾ ਦੂਜੇ ਦੇ। ਚਲ ਦੇਖ ਕੇ ਹੁਣ ਕਿਵੇਂ ਕਿਵੇਂ ਸਮਾਨ ਆਉਂਦਾ ਲਿਆ ਜਾਊਗਾ।
ਅੱਛਾ, ਇਹ ਆਏ ਨਹੀਂ। ਹੁਣ ਬੂੰਦੀ ਵੀ ਪਾਤੀ ਮੈਂ। ਹੁਣ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਫਰਿੱਜ 'ਚ। ਕਸਤੇ ਪੇਚ ਜੇ ਉਹਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਦੀ ਵੀਡੀਓ, ਆਪਣਾ ਬਲੌਗ ਅੱਜ ਦਾ ਹੋਊਗਾ ਸਪੈਸ਼ਲ, ਤੇ ਕਿਉਂਕਿ ਅੱਜ ਬੱਚੇ ਆ ਰਹੇ ਆ india ਤੋਂ ਵਾਪਸ, ਤੇ ਉਸੇ ਦੀ ਤਿਆਰੀ ਵਿੱਚ ਲੱਗੇ ਹੋਏ ਆ। ਤੇ ਬੱਚਿਆਂ ਦੇ ਨਾਲ ਆ ਰਹੇ ਆ india ਤੋਂ ਗੈਸਟ। ਤੇ ਕੌਣ ਆ ਰਹੇ ਆ, ਆਪਾਂ ਹੁਣ ਤੁਹਾਨੂੰ ਮਿਲਾਵਾਂਗੇ ਆਇਆਂ ਤੋਂ। ਤੇ ਅੱਜ ਸੁਬਾਹ ਤਾਂ ਮੈਂ ਗਈ ਸੀਗੀ ਕੰਮ ਤੇ, ਸ਼ਾਮ ਦੀ ਮੈਂ ਲਈ ਆ ਛੁੱਟੀ। ਤੇ ਬਸ ਪਹਿਲਾਂ ਇੱਧਰੋਂ ਘਰ ਦਾ ਨਿਬੇੜ ਕੇ ਫਿਰ ਉੱਧਰ ਗਏ ਸੀਗੇ, ਤੇ ਸਬਜ਼ੀ ਵਗੈਰਾ ਸਾਰਾ ਕੁਛ ਬਣਾ ਕੇ ਮੈਂ ਰੱਖਤੀ ਆ, ਤੇ ਆਟਾ ਊਟਾ ਗੁੰਨ ਕੇ ਰੱਖਤਾ। ਮੈਂ ਕਿਹਾ ਚਲੋ ਫੁਲਕੇ ਉਹਨਾਂ ਦੇ ਆਏ ਤੋਂ ਬਣਾ ਲਾਂਗੇ। 7:30 ਹੋ ਗਏ ਆ ਤੇ 8 ਕੁ ਵਜੇ ਤੱਕ ਇੱਥੇ ਆ ਜਾਣਗੇ। ਬਸ ਅਸੀਂ ਹੁਣ ਤਿਆਰ ਆ, ਉਹਨਾਂ ਨੂੰ ਲੈਣ ਜਾਣਾ ਸੀ। ਤੇ ਫਿਰ ਤੁਹਾਨੂੰ ਮਿਲਾਵਾਂਗੇ ਵੀ ਕੌਣ ਨਵੇਂ ਗੈਸਟ ਆਪਣੇ ਆ ਰਹੇ ਆ। ਠੀਕ ਆ ਜੀ, ਆਪਣੇ ਨਾਲ ਜੁੜੇ ਰਹੋ। ਹਾਂਜੀ, ਹੁਣ ਅਸੀਂ ਚੱਲੇ ਹਾਂ ਬੱਚਿਆਂ ਨੂੰ ਲੈਣ ਤੇ ਫਿਰ ਮਿਲਾਉਂਦੇ ਆ ਤੁਹਾਨੂੰ। ਤੇ ਨਾਲੇ ਕੌਣ ਆ ਰਿਹਾ india ਤੋਂ, ਮੇਰੇ ਪੇਕਿਆਂ ਤੋਂ ਗੈਸਟ ਨਵਾਂ ਮਿਲਾਵਾਂਗੇ, ਕਿਉਂਕਿ ਤੁਹਾਨੂੰ ਪਤਾ ਜਦੋਂ ਪੇਕਿਆਂ ਤੋਂ ਕਿਸੇ ਨੇ ਆਉਣਾ ਹੁੰਦਾ ਤੇ ਚਾਅ ਹੀ ਵੱਖਰਾ ਹੁੰਦਾ ਵਾ। ਇੱਕ ਪੇਕਿਆਂ ਵੱਲੋਂ ਆ ਰਿਹਾ ਤੇ ਇੱਕ ਸੌਹਰਿਆਂ ਵੱਲੋਂ ਆ ਰਿਹਾ ਵਾ। ਮਿਲਾਉਂਦੇ ਆ ਤੁਹਾਨੂੰ। ਹਨੇਰਾ ਕਿੰਨਾ ਹੋ ਗਿਆ। ਇਹ ਵੀ ਮੈਨੂੰ ਲੱਗਦਾ ਲੈਣ ਹੀ ਆਇਆ ਕਿਸੇ ਨੂੰ, ਹਨਾ। ਗੱਡੀਆਂ ਖੜੀਆਂ। ਦੇਖਿਆ ਕਿੱਥੇ ਕੁ ਆ ਗਏ?
ਬੰਦ ਕਰਤਾ।
ਇੰਨਾ ਲੰਬਾ ਸਫ਼ਰ।
ਇੱਧਰ ਹੀ ਉਤਰਨਗੇ। ਚਲੋ, ਉਹ ਨੇੜੇ ਪਹਿਲਾਂ। ਮਹਾਰਾਜ, ਮਹਾਰਾਜ, ਮਹਾਰਾਜ।
ਮੋਹਨ ਨਾ ਲਾ, ਹੁਣ ਪੌਪਸੀ ਲਾ ਲੈਣਗੇ। ਦੇਖੀ ਮੇਰਾ ਪੁੱਤ ਆ ਗਿਆ ਕਿ ਨਾ? ਨਹੀਂ ਸੋਹਣੀਆ ਦੇਖਿਆ ਜੀ।
ਨਾ।
ਐ।
ਪਤਲੀ ਹੋ ਗਈ? ਮੈਂ ਤਾਂ ਲੱਗਦਾ ਮੋਟੀ ਹੋ ਗਈ।
ਨਹੀਂ, ਸਹੀ ਆ।
ਠੀਕ ਹੈ।
ਵਲੌਗ ਲਈ ਸੂਟ ਪਾ ਕੇ।
ਨਹੀਂ, ਮੈਂ ਉਹ ਵੀ ਸੂਟ ਪਾਉਂਦੀ ਨੇ ਪਤਾ, ਹੁਣ ਆਏ ਗਏ ਤੋਂ ਅਕਸਰ ਕੋਈ ਫੰਕਸ਼ਨ ਹੀ ਹੁੰਦਾ। ਕੱਲ ਸਕੂਲ ਜਾਣ ਲਈ ਤਿਆਰ ਆ? ਇਹ ਵੀ ਸਾਡੇ ਨਾਲ ਦੇ ਖੜੇ ਸੀ। india ਵਾਲਿਆਂ ਦਾ ਸਮਾਨ।
ਹੋਰ ਤਾਂ ਨਹੀਂ ਰਹਿ ਗਿਆ ਕੁਛ?
ਮੈਂ ਕਿਹਾ ਦੇਣੇ ਆ ਨਾ, ਬਸ ਪੁੱਛ ਲਓ ਮਾੜਾ ਜਿਹਾ, ਬੋਲਦੇ ਨੇ ਪੈਸੇ ਪੁੱਛ ਲਓ। ਪਾਪਾ ਇੱਥੇ ਲਾ ਕੇ ਉੱਧਰ ਲੈਣਗੇ ਮਾਸੜ ਨਹੀਂ। ਆਏ ਸ਼ਾਨ ਤੂੰ ਗਿਆ ਸੀ ਉੱਧਰ ਮਿਲ ਕੇ ਇੱਥੋਂ।
ਚੱਲ ਇਹਨਾਂ ਗਾਂਹ ਕਰੋ।
ਕਰਦੇ ਕਰਦੇ ਉਹ ਕਰੀ ਖੜਜਾ ਲੈਂਦੇ।
ਸਾਨੂੰ
ਸ਼ਾਨ ਬੈਠਾ।
ਹਾਂ, ਟੈਂਚੀ ਤੋਂ ਜੇ ਚੱਕਣੇ ਆ ਉਦੋਂ ਪਹਿਲਾਂ ਹੀ ਕੱਢ ਗਈ ਠੇਲਾ ਹੀ।
ਆਹਾਂ
ਹੇ।
ਇਤਨਾ ਹੀ ਤੱਕ ਲਿਖਣਾ।
ਇੱਕ ਛੱਡ ਦੇ, ਇੱਕ ਛੱਡ।
ਕੋਈ ਨਾ, ਫੇਰ ਚੁੱਕ ਲਾਂਗੇ।
ਆ ਸੱਤਰੇ ਰੱਖੇ ਮੀਂਹ ਕਣੀ ਵੀ ਪੈ ਸਕਦਾ ਆਪਣੇ ਤੇ
ਆ ਏਟੀਐਮ ਝੰਡਾ ਕਿਹਦਾ?
ਹੈ।
ਇਹ ਕਾਲੇ।
ਇੱਧਰ ਸਾਡੂ ਤਾਂ ਯਾਰ ਫਿਰ ਉਹ ਕਹਿੰਦਾ ਪੱਕੇ ਲਾ ਦਿੰਦੇ ਆ, ਕਹਿੰਦਾ ਉਲਝੇ ਨਾ।
Welcome home Italy. ਚਲ ਆਜੋ ਆਜੋ,
ਸਵਾਗਤਮ, welcome.
ਇੱਧਰ ਹੀ ਲੈ ਚਲੋ ਡਰਾਇੰਗ ਰੂਮ 'ਚ, ਨਹੀਂ ਇੱਧਰ ਰੱਖ ਲਓ ਚਲੋ।
Welcome.
Welcome ਜਾਨੂ।
ਅਸੀਂ ਤੁਹਾਡਾ ਕਰ, ਤੁਸੀਂ ਸਾਡਾ। ਹਵਾ
ਇਹ ਪੱਖਾ ਤਾਂ ਚੱਲੀ ਜਾਂਦਾ ਵਾ ਆਪਾਂ ਨੂੰ।
ਬਸ ਚੱਲ ਪਿਆ।
ਕਿਆ ਬਾਹਰ ਛੱਡ ਦੂੰ।
ਚੱਲ ਬਹਿ ਜਾ ਮੈਂ ਨਾਲੇ।
ਚਲੋ।
ਸ਼ਾਨੂ ਚਲ।
ਮੈਨੇ ਆ।
ਚਾਕੂ ਲਿਆਓ।
ਸ਼ਾਨੇ।
ਚਲੋ।
ਸੱਚ ਚਾਕੂ, ਚਾਕੂ ਦੇ।
ਠੰਡ ਗਈਆਂ।
ਉਹ ਤਾਂ ਖੜ ਜਾ ਉਹਨਾਂ ਨਾਲ।
ਚਾਕੂ ਤੋਂ ਬਿਨਾਂ ਕੁਛ ਨਹੀਂ ਹੋਣਾ ਨਾ।
ਹਾਂ ਹਾਂ, ਮੋੜ।
ਓਹੋ।
ਚਲੋ।
ਚਲੋ ਬਈ।
ਜੋ ਬੋਲੇ ਸੋਨਿਹਾ।
ਸੋਨਿਆ, ਸਤਿ ਸ੍ਰੀ ਅਕਾਲ।
ਮਾਰ ਲਓ।
ਚੱਲ ਗੋਰੇ, ਤੂੰ ਵੀ ਹੱਥ ਵਾਲਾ ਨਾਲ।
ਹੱਥ
Welcome Italy.
Welcome.
Italy ਦੇ ਵਿੱਚ ਤੁਹਾਡਾ ਸਵਾਗਤ ਆ।
ਇੱਕ ਹੋਰ ਕਰ ਦੀ ਆ।
ਫੂਕ ਤਾਂ ਮਾਰ।
ਫੂਕ ਮਾਰ ਲਾ, ਮਾਰ ਦਿੱਤੀ।
ਫੂਕ ਮੈਂ ਮਾਰ ਦੂੰਗਾ। ਫੂਕ ਮੈਂ ਮਾਰ ਦੂੰਗਾ।
ਚਲੋ ਤਾੜੀਆਂ ਮਾਰ।
ਕੋਈ ਨਹੀਂ।
ਲੈ।
ਇਹਦੇ ਨੇ ਮੈਂ ਕਹਿੰਦਾ ਪਹਿਲਾਂ ਮੂੰਹ ਮਿੱਠਾ ਤੁਹਾਡਾ ਹੋ
Welcome.
ਨਹੀਂ, ਮੈਂ ਤੁਹਾਡਾ ਕਰ ਪਹਿਲਾਂ, ਤੁਹਾਡਾ ਪਹਿਲਾਂ, ਪਹਿਲਾਂ ਆਇਆਂ ਦਾ ਹੁੰਦਾ,
ਜੇ, ਇਹ ਮੂੰਹ ਮਿੱਠਾ ਤੁਹਾਡਾ ਹੋਣਾ ਪਹਿਲਾਂ, ਪਹਿਲਾਂ ਤੁਹਾਡਾ ਹੋਣਾ। ਤੇ ਜਿਨ੍ਹਾਂ ਨੇ ਬੁਲਾਇਆ ਪਹਿਲਾਂ ਉਹਨਾਂ ਦਾ ਹੁੰਦਾ।
ਉਹ ਤਾਂ ਬਾਅਦ ਚ ਖਾਂਦੇ ਰਹਿੰਦੇ ਆ।
ਮੈਂ ਚਾਕੂ ਨਹੀਂ ਖਵਾਉਣਾ।
ਆਉਂਦੇ।
ਹੂੰ ਹੂੰ ਗੋਰੇ ਗੋਰੇ, ਕੀ ਗੱਲ ਹੈ? ਇੱਧਰ ਵੀ ਖਵਾਉਣਾ ਹੈ, ਜਿਹੜਾ ਲੈ ਕੇ ਆਏ ਆਪਾਂ ਨੂੰ ਨਾਲ, ਜਿੰਨਾ ਕਰਕੇ ਪਤਾ ਨਹੀਂ ਪੁੱਛਣ ਦਾ ਪਿਆ।
ਆਹੋ,
ਸਹੀ ਗੱਲ ਆ।
ਲੈ ਮੈਂ
ਮਤਲਬ ਤੁਸੀਂ ਕਿੰਨੇ ਕੁ ਭੁੱਖੇ ਸੀ?
ਤਾਂ ਮੈਂ ਤਾਂ ਫੋਟੋ
ਮਾਂ ਜ਼ਿਆਦਾ ਖਾਣਾ ਬੱਚੇ ਨੂੰ ਥੋੜਾ ਖਵਾਇਆ ਗਿਆ।
ਸਾਰਾ ਵਿਚਾਰੀਆਂ ਹੀ ਲੈ ਕੇ ਆਉਂਦੀ ਹੁੰਦੀ ਆ ਸਾਰੀ ਵਰਕਲ ਫੋਟੋ ਮੈਨੂੰ।
ਸੰਘਰ ਸਿੰਘ, ਖੜ ਜਾ, ਖੜ ਜਾ, ਭੈਣ ਨੂੰ ਉਧਰ ਇਧਰ ਹੋਰ ਲੈ।
ਮਾਮੀ ਨੂੰ ਆਹੋ ਲੈ ਉੱਪਰ ਹੋਰ ਲੈ ਲੋ।
ਨਾ ਨਾ, ਆਹ ਦੇ ਆਪਾਂ ਵੱਧ ਜ਼ੋਰ ਤੇ ਇਹਨਾਂ ਦਾ ਲੱਗਿਆ। ਲੈ ਹੁਣ ਤੂੰ ਆ ਜਾ।
ਔਰ ਤਾਂ ਬੋਲਣਾ ਵੀ
ਕਿਵੇਂ ਬਣਿਆ ਸਾਰਾ ਕੁਛ? ਆ ਪੁੱਛਿਆ ਵੇ, ਦੱਸਿਆ ਨਹੀਂ ਆਉਂਦੀ।
ਪੂਰਾ ਘੈਂਟ ਬਣੇ। ਨਹੀਂ, ਪੂਰਾ ਘੈਂਟ ਬਣਿਆ।
ਠੀਕ
ਖੀਰੇ ਖੀਰੇ ਅਸੀਂ ਆਪ ਕੱਟਿਆ, ਨਮਕ ਉਹਨਾਂ ਤੇ ਆਪ ਪਾਇਆ, ਰੋਟੀ ਸਬਜ਼ੀ ਵਗੈਰਾ ਤੁਸੀਂ ਬਣਾਇਆ, ਸਾਰਾ ਪੂਰਾ ਵਧੀਆ ਬਣਿਆ ਹੋਇਆ, ਟੌਪ।
ਠੀਕ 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 ਆ, ਠੀਕ ਆ।
ਮਾਮਾ ਮਾਸੜੀ ਸੋਣਾ ਕਹਿੰਦਾ, ਮੈਂ ਕਿਹਾ ਤੂੰ ਸੌਂ ਲਿਆ। ਇਹਦੇ ਹੱਥਾਂ ਦੇ ਥੱਲੇ ਦੇਖ ਕੇ ਮੈਨੂੰ ਐ ਲੱਗੀ ਚਾਬੀ। ਇਹ ਸਾਡਾ ਮਕਾਨ ਹੈ ਜੀ।
ਇਹਨਾਂ ਦਾ ਮਕਾਨ ਆ, ਹੁਣ ਇਹਨਾਂ ਨੂੰ ਛੱਡਣ ਆਏ ਆ।
ਆਹ ਚਾਬੀ ਤੁਹਾਨੂੰ ਦਿੱਤੀ ਆ,
ਤੇ
ਹਾਂ, ਠੀਕ ਹੈ ਜੀ, ਚਾਬੀ ਫੜਾਓ ਜੀ ਸਾਨੂੰ।
ਇੱਕ ਤੁਹਾਡੇ ਹੱਥ।
ਯੈਸ,
ਆ ਹੈਗਾ ਜੀ ਮੇਰਾ ਜੀਜਾ ਤੇ ਉਹ ਹੈਗਾ ਜੀ ਸਾਡਾ ਦੋਤਾ।
ਆ ਚਾਬੀ ਸਾਨੂੰ ਮਿਲ ਗਈ ਸਾਡੇ ਮਕਾਨ ਦੀ।
ਇਹ ਆਪਣੇ ਆਏ ਆ ਨਵੇਂ ਮਹਿਮਾਨ ਅੱਜ ਇੰਡੀਆ ਤੋਂ। ਹੁਣ ਆਪਾਂ
ਉਹ ਸਾਡੇ ਸਾਧੂ ਸਾਹਿਬ ਗੇਟ ਖੋਲ ਚੁੱਕੇ ਨੇ, ਅਸੀਂ ਹੁਣ ਐਂਟਰ ਕਰਨਾ ਉਹ ਚ। ਅਸੀਂ ਚੱਲੇ ਆ, ਪੇਟੀ ਚੱਕਲ ਚੱਲੇ ਆ।
ਹੁਣ ਇਹਨਾਂ ਨੂੰ
ਖਿੱਚ ਲਾ ਪੁੱਤ ਦੋਵੇਂ।
ਇੱਕ ਹੋਰ ਵੀ ਆਪਣਾ ਟੈਂਚੀ ਰਹਿ ਗਿਆ, ਕੋਈ ਚੱਕਰ ਨਹੀਂ, ਆਰਾਮ ਨਾਲ ਇਹ ਕਿਹੜਾ ਅੰਦਰ ਕਰ ਲਓ ਨਾ, ਫਿਰ ਉੱਪਰ ਬਾਅਦ ਚ ਚੜਾ ਲਾਂਗੇ।
ਹਾਂ ਹਾਂ,
ਉਹ ਛੋਟਾ ਰਹਿ ਗਿਆ ਬੋਲਦੇ
ਇਹ ਦੋ ਰਹੇ।
ਨਾਲੇ ਪਰ ਪਤਲਾ ਹੋ ਜਾਏਗਾ ਜਸਵੀਰ ਪੌੜੀ।
ਮੈਂ ਤਾਂ ਨਹੀਂ ਪਤਾ, ਮੈਂ ਗੱਲ ਹੀ ਕੋਈ ਨਹੀਂ।
ਜਦੋਂ ਐਂਟਰ ਕਰਨਾ ਆਹ ਲਾਈਟ ਵਾਲੀ ਚੱਕ।
ਇੰਨੇ ਤਾਂ ਫਿਰ ਚੱਕਣੇ ਹੀ ਪੈਣੇ।
ਨਹੀਂ ਨਹੀਂ, ਫਿਰ ਕੋਈ ਚੱਕਰ ਨਹੀਂ, ਆਪਣੀ ਜਗ੍ਹਾ ਭਲੇ ਥੱਲੇ ਰੱਖੀ ਰੱਖੋ, ਫੇਰ ਲੈ ਜਿਓ ਹੌਲੀ ਹੌਲੀ।
ਹੈਂ?
ਬੱਚੇ ਸੌਂ ਗਏ ਸੀਗੇ ਕਿਉਂਕਿ ਥੱਕੇ ਹੋਏ ਆ ਸਫ਼ਰ ਤੇ।
ਅਸੀਂ ਤੇ ਕੀ ਆ ਤਾਂ ਚੱਕ ਜਾਂਦੇ ਆ, ਹੁਣ ਅਸੀਂ ਸੌਣਾ ਵੀ ਆ ਕਿਉਂਕਿ ਦੋ ਰਾਤਾਂ ਦੇ ਨੀਂਦਰੇ ਆ, ਥਕਾਵਟ ਬਹੁਤ ਹੋ ਚੁੱਕੀ ਆ।
ਸਹੀ ਗੱਲ।
ਇਹ welcome.
ਲਾਈਟਾਂ ਜਗਾ ਦੋ।
ਸਮਾਨ ਕਰ ਲਓ ਅੰਦਰ।
ਡਾਕਟਰ ਮਾਰਦੀਆਂ ਹੋ ਜਾ।
ਜਿੱਧਰ ਮਰਜੀ।
ਹਾਂ।